ਮੈਂ ਤਾਂ 3 ਮਹੀਨੇ ਮੁੱਖ ਮੰਤਰੀ ਰਿਹਾ, ਲੇਕਿਨ 3 ਮਹੀਨੇ 'ਚ ਅੱਜ ਮਹਿਲ ਕਲਾਂ ਹਲਕੇ 'ਚ ਆਇਆ ਮੈਂ। ਮਹਿਲ ਕਲਾਂ ਨੂੰ ਜਿਹੜਾ ਅਸੀਂ ਦਰਜਾ ਦਿੱਤਾ ਹੈ, ਇੱਥੇ ਤਹਿਸੀਲ ਤੋਂ ਉੱਪਰ ਚੱਕ ਕੇ ਜਿਹੜਾ ਐਸਡੀਐਮ ਬੈਠਣ ਲਾਇਆ, ਸਬ ਡਿਵੀਜ਼ਨ ਦਾ ਦਰਜਾ ਅਸੀਂ ਮਹਿਲ ਕਲਾਂ ਨੂੰ ਦਿੱਤਾ। ਅੱਜ ਵੀ 4 ਸਾਲ ਤੋਂ ਇੱਥੇ ਸਬ ਡਿਵੀਜ਼ਨ ਚੱਲ ਰਹੀ ਹੈ। ਇਹ ਵੱਖਰੀ ਗੱਲ ਹੈ ਕਿ ਮੌਜੂਦਾ ਸਰਕਾਰ ਉਹਦਾ ਦਫ਼ਤਰ ਵੀ ਨਹੀਂ ਬਣਾ ਸਕੀ। 25 ਕਰੋੜ ਰੁਪਈਆ 3 ਮਹੀਨੇ ਦੇ ਵਿੱਚ ਅਸੀਂ ਮਹਿਲ ਕਲਾਂ ਦੀਆਂ ਪੰਚਾਇਤਾਂ ਨੂੰ ਭੇਜਿਆ। ਆ 4 ਸਾਲ ਦੇ ਵਿੱਚ 5 ਰੁਪਈਏ ਵੀ ਨਹੀਂ ਆਏ। 3 ਮਹੀਨੇ ਦੇ ਵਿੱਚ ਮਹਿਲ ਕਲਾਂ ਦੀਆਂ 70 ਕਿਲੋਮੀਟਰ ਕੱਚੀਆਂ ਸੜਕਾਂ, ਜਿਨ੍ਹਾਂ ਦੀ ਗਿਣਤੀ 25 ਹੈ, ਅਸੀਂ ਉਹ ਪੱਕੀਆਂ ਕੀਤੀਆਂ। 3 ਮਹੀਨੇ 'ਚ ਪਾਸ ਕਰਕੇ ਪੱਕੀਆਂ ਵੀ ਕਰਾਤੀਆਂ ਸੀ। ਇਹ ਮਹਿਲ ਕਲਾਂ ਨੂੰ ਉਸ ਸਮੇਂ 3 ਮਹੀਨੇ ਦੀ ਹੋਰ ਗੱਲਾਂ ਦੇ ਨਾਲ ਇਹ ਵੀ ਦੇਣ ਹੈ ਕਿ ਵੱਡੇ ਪੱਧਰ ਤੇ ਮਹਿਲ ਕਲਾਂ ਦਾ 3 ਮਹੀਨੇ 'ਚ ਵਿਕਾਸ ਹੋਇਆ। ਸੋ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਫੇਰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦਾ।
ਚੰਨੀ ਜੀ, ਦੋ ਸਵਾਲ ਨੇ ਕਿ ਕੇਵਲ
ਹੋ ਰਿਹਾ, ਉਹਦੇ ਤੇ ਜਿਹੜੀ ਰਾਜਨੀਤੀ ਹੋ ਰਹੀ ਹੈ, ਕਿਵੇਂ ਉਹ ਬਿਆਨ ਬਾਰੇ ਕੀ?
ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਿਰੋਧੀਆਂ ਦੀਆਂ ਇਹ ਚਾਲਾਂ ਹੈ ਸਾਨੂੰ ਖਰਾਬ ਕਰਨ ਦੀਆਂ, ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ, ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਹੈ। ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰਿਆਂ ਦੇ ਕੀਤੇ, ਕਿਸੇ ਇੱਕ ਦਾ ਨਹੀਂ ਕੀਤਾ। ਐ ਨਹੀਂ ਹੈ ਕਿ ਫਲਾਣੇ ਦਾ ਕਰਨਾ, ਫਲਾਣੇ ਦਾ ਨਹੀਂ ਕਰਨਾ। ਕਿੰਨੇ ਕਿੰਨੇ ਬਿੱਲ ਖੜੇ ਸੀ, ਸਭ ਦੇ ਮਾਫ ਕੀਤੇ ਹੈ। ਜੇ ਸਕੂਲਾਂ ਦੀ ਗੱਲ ਆਈ, ਸਕੂਲਾਂ ਵਿੱਚ ਵਰਦੀ, ਸਾਰੇ ਗਰੀਬ ਬੱਚੇ ਪੜ੍ਹਦੇ ਸਰਕਾਰੀ ਸਕੂਲਾਂ 'ਚ। ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ, ਦੂਸਰੇ ਦਿਆਂ ਨੂੰ ਨਹੀਂ ਮਿਲਦੀ। ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੂੰ ਦੇ ਕਰੋ, ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ। ਫੇਰ ਇੱਕ ਸਕੀਮ ਚਲਾਈ ਮੈਂ, ਮੁੱਖ ਮੰਤਰੀ ਸਕਾਲਰਸ਼ਿਪ ਸਕੀਮ, ਜਿਹਦੇ 'ਚ ਕਿਸੇ ਬਰਾਦਰੀ ਦਾ ਹੋਵੇ, ਜਿਹੜਾ ਬੱਚਾ 60% ਤੋਂ ਵੱਧ ਨੰਬਰ ਲੈ ਗਿਆ, ਉਹਦੀ ਫੀਸ ਮਾਫ। ਇਹ ਵੀ ਅਸੀਂ ਸਕੀਮ ਚਲਾਈ। ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾਂ ਕਿਸਾਨਾਂ ਦੀ ਇਸੇ ਏਰੀਏ ਦੇ ਵਿੱਚ ਫਸਲ ਨੂੰ ਪੀਲੀ ਸੁੰਡੀ ਪੈ ਗਈ। ਮੈਂ ਪਹਿਲਾਂ 12,000 ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ, ਅਸੀਂ 17,000 ਦਿੱਤਾ ਤੇ ਨਾਲ 1700 ਰੁਪਈਆ ਮਜ਼ਦੂਰਾਂ ਨੂੰ ਵੀ ਦਿੱਤਾ। ਮਜ਼ਦੂਰਾਂ ਦਾ ਵੀ ਕੀਤਾ, ਕਿਸਾਨਾਂ ਦਾ ਵੀ। ਜਦੋਂ ਕਿਸਾਨਾਂ ਤੇ ਗੋਲੀ ਚੱਲਣ ਦੀ ਗੱਲ ਆਈ, ਡਾਂਗਾਂ ਮਾਰਨ ਦੀ ਗੱਲ ਆਈ ਮੁੱਖ ਪ੍ਰਧਾਨ ਮੰਤਰੀ ਦੇ ਆਉਣ ਤੇ, ਤਾਂ ਮੈਂ ਆਪਣੇ ਪਿੰਡੇ ਤੇ ਸਹੀਆਂ, ਲੇਕਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ। ਅਸੀਂ ਸਭ ਦੀ ਸਾਂਝੀ ਗੱਲ ਕਰਦੇ ਹਾਂ, ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ, ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ। ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਉਣਾ, ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ।
ਚੰਨੀ ਜੀ, ਕੇਵਲ ਢਿੱਲੋਂ ਕਹਿੰਦੇ ਤੁਹਾਨੂੰ, ਬੀਜੇਪੀ ਕਹਿੰਦੇ ਮੈਂ ਆਫਰ ਕਰਨਾ, ਕਹਿੰਦੇ ਮੇਰੀ ਗੱਲ
ਮੈਨੂੰ ਬਥੇਰੀਆਂ ਆਫਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਹੀ ਸਿਪਾਹੀ ਰਹਿਣਾ। ਜਿਹੜੇ ਮੈਨੂੰ
ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ।
ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੈ, ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ, ਉਹ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ, ਉਹ ਪਾਰਟੀ ਪਲੇਟਫਾਰਮ ਤੇ ਦਿੰਦਾ ਹੈ। ਲੇਕਿਨ ਪੰਜਾਬ ਦੀ ਜਿੱਥੋਂ ਤੱਕ ਗੱਲ ਹੈ, ਕੇਵਲ ਹਿੰਦੁਸਤਾਨ 'ਚ ਇੱਕ ਹੀ ਸੂਬਾ ਹੈ ਜਿੱਥੇ ਸਾਂਝੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ, ਜਿੱਥੇ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ, ਜਿਹਨੂੰ ਹਰ ਵਿਅਕਤੀ ਮੰਨਦਾ ਹੈ। ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ, ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਹੈ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ, ਮੁਸਲਮਾਨ ਦੇ ਨਾਮ ਤੇ, ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ
तो चरणजीत चन्नी भी क्या बीजेपी की लैंग्वेज बोल रहे हैं? चरणजीत चन्नी भी क्या बीजेपी की लैंग्वेज बोल रहे हैं?
ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
ਉਹ ਮੇਰੇ ਕਿਆ, ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮੱਲਿਕਾਰਜੁਨ ਖਰਗੇ ਨੇ। ਮੈਂ ਪਰਸੋਂ ਇਹ ਗੱਲ ਕਹੀ ਕਿ 34 ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ 50 ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ, ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਏਜੰਡਾ ਹੈ, ਪੋਲਰਾਈਜੇਸ਼ਨ, ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਦਾ।
वही है, चरणजीत चन्नी क्या बीजेपी की लैंग्वेज बोल रहे हैं?
ਉਹ ਯਾਰ, ਮੈਂ ਕਿਹਾ, ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆ ਜਾਓ ਬੀਜੇਪੀ ਚ।
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ, ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ?
ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ। ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ।
ਦੇਖੋ ਵੀ ਕਾਂਗਰਸ ਦਾ ਤਾਂ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ੍ਹ ਰਹੇ ਆ, ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ। ਹੁਣੀ ਫੇਰ ਇਹਨਾਂ ਦੇ ਪ੍ਰਧਾਨ ਚੈਨਲਾਂ ਤੇ ਬੋਲ ਰਹੇ ਨੇ। ਉਹ ਚੰਨੀ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ, ਇਹਨਾਂ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ, ਨਾਲ ਸਰਦਾਰ ਜੀ ਕੀ ਕਹਿੰਦੇ, ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ, ਗਾਂਧੀ ਪਰਿਵਾਰ ਦਾ ਹੁਕਮ ਚੱਲਦਾ, ਕੋਈ ਉੱਥੇ ਵਰਕਰ ਨਹੀਂ, ਕੋਈ ਉੱਥੇ ਲੀਡਰ ਨਹੀਂ, ਸਿਰਫ ਤੇ ਸਿਰਫ ਇੱਕ ਫੈਮਿਲੀ ਆ, ਗਾਂਧੀ ਪਰਿਵਾਰ। ਹੁਣ ਰਾਜਾ ਵੜਿੰਗ ਸਾਹਿਬ ਨੇ ਕਿਹਾ ਵੀ ਸਾਰੇ ਐਮਐਲਏ ਜਿਹੜੇ ਆ ਉਹ ਜਾਂ ਤਾਂ ਉਹ ਜਾਖੜ ਸਾਹਿਬ ਨਾਲ ਸੀ ਜਾਂ ਉਹ ਸੁੱਖੀ ਰੰਧਾਵੇ ਨਾਲ ਸੀ, ਪਰ ਉੱਤੋਂ ਫਰਮਾਨ ਆਇਆ, ਉੱਤੋਂ ਫਰਮਾਨ ਆਇਆ ਗਾਂਧੀ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਵੀ ਨਹੀਂ, ਮੁੱਖ ਮੰਤਰੀ ਚਰਨਜੀਤ ਚੰਨੀ ਹੋਊ। ਫਿਰ ਕਿਹੜੀ ਗੱਲ ਰਹਿ ਗਈ ਜੀ? ਕਿਹੜੀ ਲੋਕਤੰਤਰ ਦੀ ਗੱਲ ਰਹਿ ਗਈ? ਜਿਹੜੇ ਇੰਨੇ ਐਮਐਲਏਆਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਐਮਐਲਏਆਂ ਨੇ, ਇਹ ਆਪ ਪ੍ਰਧਾਨ ਦੱਸ ਰਿਹਾ ਵੀ ਸੁੱਖੀ ਰੰਧਾਵੇ ਬਾਰੇ ਗੱਲ ਕੀਤੀ ਤੇ ਉੱਤੋਂ ਫਰਮਾਨ ਆ ਗਿਆ ਚਰਨਜੀਤ ਚੰਨੀ ਜੀ ਦਾ। ਇਹ ਕਿੱਥੇ ਕਿੰਨੀਆਂ ਕਿੰਨੀਆਂ ਗੱਲਾਂ ਖੋਲ੍ਹਣਗੇ ਆਪਣੀ ਪਾਰਟੀ ਦੇ, ਕਿੱਥੇ ਕਿੱਥੇ ਨੰਗਾ ਕਰਨਗੇ? ਇਸ ਕਰਕੇ ਆਹ ਲੋਕੋ ਤੇ ਕਾਂਗਰਸੀਓ, ਆਹ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਤੁਹਾਡੀ ਕੋਈ ਗੱਲ ਨਹੀਂ ਗੀ। ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛੁਡਾ ਲਓ, ਚੰਗੀ ਪਾਰਟੀ 'ਚ ਆ ਜਾਓ।
ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਯਾਰਾ, ਸਾਡੀ ਲੜਾਈ ਦੀ ਗੱਲ ਨਾ ਕਰੋ। ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਹਦੇ ਤੇ ਆਓ। ਸਾਡੀਆਂ ਲੜਾਈਆਂ ਜਿਹੜੀਆਂ ਨੇ ਸੈਕੰਡਰੀ ਨੇ, ਤੁਸੀਂ ਡਾਇਵਰਟ ਕਰਦੇ ਹੋ ਪੰਜਾਬ ਤੋਂ। ਪੰਜਾਬ ਦੇ ਵਿੱਚ ਬਣ ਕੀ ਰਿਹਾ, ਪੰਜਾਬ ਦਾ ਗੈਂਗਸਟਰਿਜ਼ਮ ਕੀ ਕਰ ਰਿਹਾ, ਰੋਜ਼ ਲੋਕਾਂ ਨੂੰ ਗੋਲੀਆਂ ਮਾਰ ਰਹੇ, ਐਕਸਟੋਰਸ਼ਨ ਚੱਲ ਰਹੀ ਆ। ਪੰਜਾਬ ਦੀ ਇਕਨੋਮੀ ਦੀ ਗੱਲ ਕਰੋ, ਪੰਜਾਬ ਦੇ 4 ਲੱਖ ਕਰੋੜ ਕਰਜ਼ੇ ਦੀ ਗੱਲ ਕਰੋ ਕਿ ਇਹਦੇ ਚੋਂ ਕਿੱਦਾਂ ਬਾਹਰ ਨਿਕਲਣਾ। ਪੰਜਾਬ 'ਚ ਇਹ ਗੱਲ ਕਰੋ ਕਿ ਯੂਥ ਤੁਹਾਡਾ ਸਾਰਾ ਪੰਜਾਬ ਛੱਡ ਕੇ ਦੌੜ ਗਿਆ, ਨਸ਼ੇੜੀ ਬਣ ਗਏ। ਯਾਰ, ਅਸੀਂ ਇਹਨਾਂ ਦੀਆਂ ਲੜਾਈਆਂ 'ਚ ਪਏ ਰਹਾਂਗੇ? ਇਹਦੇ ਪੰਜਾਬ ਦੀ ਗੱਲ ਕਰੋ।
ਬੀਜੇਪੀ ਤਾਂ ਨਿਯੋਤਾ ਦੇ ਰਹੀ ਹੈ ਉਹਨਾਂ ਨੂੰ ਰਾਤ ਤੇ ਕੇਵਲ ਢਿੱਲੋਂ ਨੇ।
ਯਾਰ, ਫੇਰ ਤੂੰ ਉਧਰ ਨੂੰ ਆ ਰਿਹਾ। ਮੈਂ ਤੈਨੂੰ ਕਹਿ ਰਿਹਾ ਕਿ ਪੰਜਾਬ ਦੀ ਗੱਲ ਕਰੋ।
ਪੰਜਾਬ ਖਤਮ ਹੋ ਰਿਹਾ। ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਲੀਡਰ ਸੀਗੇ, ਉਹਨਾਂ ਦੇ ਵੀ ਆਪਸ ਵਿੱਚ ਗਰੁੱਪ ਸੀਗੇ। ਉਹਨਾਂ ਦਾ ਇੱਕ ਟੀਚਾ ਸੀ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ, ਬਾਅਦ ਚ ਲੜਾਈਆਂ ਲੜਾਂਗੇ। ਸਾਡੇ ਕੋਲ ਜਿੱਦਣ VOTING ਹੋ ਜਾਣੀ ਹੈ, ਉਹਦੇ 'ਚ ਇੱਕ ਮਹੀਨੇ ਦੇ ਵਿੱਚ ਕਾਊਂਟਿੰਗ ਦਾ ਟਾਈਮ ਮਿਲਦਾ, ਲੜਾਈਆਂ ਉਦੋਂ ਸ਼ੁਰੂ ਕਰਾਂਗੇ। ਅੱਜ ਸਾਡਾ ਕੋਈ ਗਰੁੱਪ ਨਹੀਂ।
ਦੇਖੋ, ਬੜੀ ਦੁਖਦਾਈ ਗੱਲ ਹੈਗੀ ਹੈ ਕਿ ਉਹ ਕਾਂਗਰਸ ਜਿਹਦਾ 24 ਤੋਂ ਜਿਹੜੀਆਂ ਜਨਰਲ ਇਲੈਕਸ਼ਨਾਂ ਸੀਗੀਆਂ, ਉਸ 'ਚ ਸੱਤ ਸੀਟਾਂ ਜਿੱਤਣ ਤੋਂ ਬਾਅਦ ਤੇ ਅੱਠਵੀਂ ਚੰਡੀਗੜ੍ਹ ਦੀ ਸੀਟ ਜਿੱਤਣ ਤੋਂ ਬਾਅਦ ਇੱਕ ਹਵਾ ਦਾ ਰੁੱਖ ਕਾਂਗਰਸ ਦੇ ਹੱਕ 'ਚ ਜਿਹੜਾ ਵਗਿਆ ਸੀਗਾ, ਉਸ ਵਿੱਚ ਲਗਾਤਾਰ ਪਿਛਲੇ 1 ਸਾਲ ਤੋਂ ਜਾਂ 1.5 ਸਾਲ ਤੋਂ ਉਹਦੇ 'ਚ ਜਿਹੜੀ ਲੋਕਾਂ ਦੀ ਅੰਦਰ ਚਰਚਾ ਹੈਗੀ ਹੈ, ਉਹ ਉਨੀ ਕਾਂਗਰਸ ਦੇ ਪੱਖ 'ਚ ਨਹੀਂ ਰਹੀ, ਜਿਹੜੀ ਕਿ 24 ਦੇ ਇਲੈਕਸ਼ਨਾਂ ਤੋਂ ਫੌਰੀ ਬਾਅਦ ਸੀਗੀ। ਤੇ ਉਸ ਦਾ ਇੱਕੋ ਇੱਕ ਕਿਹੜਾ ਕਾਰਨ ਇਹ ਹੈਗਾ ਕਿ ਲੋਕੀ ਜਿਹੜੀ ਕਾਂਗਰਸ ਦੀ ਅੰਦਰੂਨੀ ਧੜੇਬੰਦੀ ਹੈਗੀ ਹੈ, ਜਿਹੜੀ ਕਿ ਜੱਗ ਜ਼ਾਹਰ ਰੋਜ਼ ਹੁੰਦੀ, ਆਪਣੇ ਆਪ ਹੁੰਦੀ ਹੈਗੀ ਹੈ, ਉਹਦੇ 'ਚ ਜੋ ਸਮਝਦਾਰੀ ਦਿਖਾਣੀ ਚਾਹੀਦੀ ਹੈ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੂੰ, ਉਹ ਸਮਝਦਾਰੀ ਤੋਂ ਕਿਤੇ ਊਣੀ ਹੈਗੀ ਹੈ। ਜਿਹੜੀ ਡੈਪਥ ਪੋਲਿਟਿਕਸ ਹੁੰਦੀ ਹੈਗੀ, ਜਿਹੜੀ ਗੱਲਾਂ ਪਾਰਟੀ ਦੇ ਅੰਦਰ ਬੈਠ ਕੇ ਤੈਅ ਕਰਨ ਵਾਲੀਆਂ ਹੁੰਦੀਆਂ ਜਾਂ ਪਾਰਟੀ ਦੇ ਪਾਲਿਸੀ ਮੈਟਰ ਹੁੰਦੇ ਹੈਗੇ ਆ, ਪਾਰਟੀ ਨੇ ਮਤਲਬ ਤੈਅ ਕਰਨਾ ਹੁੰਦਾ ਕਿ ਉਹਨਾਂ ਨੇ ਕਿਸ ਕਿਸ ਵਰਗ ਨੂੰ ਕਿਵੇਂ ਕਿਵੇਂ ਨੁਮਾਇੰਦਗੀ ਦੇਣੀ ਹੈ, ਇਹ ਗੱਲਾਂ ਅੱਗੋਂ ਬਾਹਰ ਨਹੀਂ ਨਿਕਲਦੀਆਂ।
ਕਿ ਮੈਂ ਕੋਈ ਵੋਟਾਂ ਵਾਸਤੇ ਕਹਿਣ ਨਹੀਂ ਆਇਆ, ਵੋਟਾਂ ਤਾਂ ਨੇੜੇ ਤੇੜੇ ਵੀ ਨਹੀਂ ਹੈਗੀਆਂ। ਮੈਂ ਤਾਂ ਇਹੀ ਕਹਿਣ ਆਇਆ ਕਿ ਹਜੇ ਤਾਂ ਚੌਥਾ ਸਾਲ ਆਪਾਂ ਨੂੰ 16 ਮਾਰਚ ਨੂੰ ਹੋਊਗਾ, ਆਪਣੀ ਸਰਕਾਰ ਨੂੰ 16 ਮਾਰਚ ਨੂੰ 4 ਸਾਲ ਹੋਣਗੇ। ਆ ਹੁਣ ਇਹ ਇਹਨਾਂ ਦਾ ਦੇਖ ਲਓ, ਇਹ ਊਂ ਹੀ ਲੜੀ ਜਾਂਦੇ ਆ ਪਹਿਲਾਂ ਹੀ, ਕੋਈ ਕਹਿੰਦਾ ਮੈਨੂੰ ਬਣਾਓ, ਕੋਈ ਕਹਿੰਦਾ ਮੇਰੀ ਵਾਰੀ ਆਊਗੀ। ਐ ਕਿਵੇਂ ਆਊਗੀ ਵਾਰੀ ਯਾਰ? ਕੋਈ ਪਾਣੀ ਦੀ ਵਾਰੀ ਹੈ ਇਹ ਵੀ 12:05 ਤੇ ਕਾਂਗਰਸ ਵੱਢ ਲੂਗੀ, 12:20 ਤੇ ਫਿਰ ਅਕਾਲੀ ਦਲ ਦੀ ਵਾਰੀ ਆ ਜੂ। ਇਹ ਕੋਈ ਵਾਰੀ, ਕਾਹਦੀ ਵਾਰੀ ਆਊਗੀ ਇਹਨਾਂ ਦੀ? ਲੁੱਟਣ ਦੀ ਵਾਰੀ ਕਹਿੰਦੇ ਆ ਨਾ, ਉਹ ਨਹੀਂ ਆ ਸਕਦੀ ਹੁਣ, ਉਹ ਵਾਰੀ ਨਹੀਂ ਆ ਸਕਦੀ ਹੁਣ। ਇਹ ਆਪਦੀਆਂ ਵਾਰੀਆਂ ਹੀ ਉਡੀਕੀ ਜਾਣ, ਇਹਨਾਂ ਨੂੰ ਬਹੁਤਾ ਜ਼ਿਆਦਾ ਨਾ, ਮਤਲਬ ਨਾ ਹੀ ਬੁਲਾਓ ਤਾਂ ਚੰਗਾ। ਆ ਕਾਂਗਰਸੀ ਅਕਾਲੀ ਜੇ ਕਿਤੇ ਆ ਵੀ ਗਏ ਨਾ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਓ, ਕਿਉਂਕਿ ਜੇ ਇਹਨਾਂ ਨਾਲ ਹੱਥ ਮਿਲਾਓਗੇ ਨਾ, ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹ ਕੋਈ ਇਹਨਾਂ ਦਾ ਪੱਕਾ ਨਹੀਂ ਪਤਾ। ਜੇ ਉਂਗਲਾਂ ਨਾ ਲੈ ਕੇ ਜਾਣ, ਇਹ ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਘਰੇ ਜਾਣ ਦਾ ਇਹਨਾਂ ਦੇ ਰਿਵਾਜ ਹੈ ਨਹੀਂ ਇਹਨਾਂ ਦੇ, ਠੀਕ ਹੈ ਨਾ? ਸੋ ਬੜਾ ਕੁਛ ਇਹਨਾਂ ਨੇ ਸਾਡਾ ਲੁੱਟ ਲਿਆ, ਬੜਾ ਪੰਜਾਬ ਨੂੰ ਦੁੱਖ ਦੇਤੇ ਇਹਨਾਂ ਨੇ, ਹਰ ਪੱਖੋਂ ਹੀ ਦੁੱਖ ਦਿੱਤੇ, ਕੋਈ ਗਿਣਨ ਦੀ ਲੋੜ ਹੀ ਨਹੀਂ। ਆਪਾਂ ਛੱਡੋ ਪਰੇ, ਹੁਣ ਜ਼ਖਮ ਪੁਰਾਣੇ ਕੀ ਛੇੜੀਏ, ਹੁਣ ਤਾਂ ਆਪਾਂ ਮਲਮਾਂ ਲਾਈਏ, ਹੁਣ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ, ਥੋੜ੍ਹਾ ਜਿਹਾ ਹੋਰ ਚੱਕ ਦਿਓ, ਇੱਥੇ ਹੀ ਫਿਰਦੇ ਹੋਣੇ ਆਲੇ ਦੁਆਲੇ, ਆਲੇ ਦੁਆਲੇ ਫਿਰਦੇ ਹੋਣੇ ਅਕਾਲੀ, ਬੀਜੇਪੀ, ਭਾਜਪਾ ਵਾਲੇ, ਕਾਂਗਰਸੀ ਕੂੰਗਰਸੀ ਵਿੱਚ ਹੀ ਫਿਰਦੇ ਹੋਣੇ ਇੱਥੇ ਹੀ। ਉਹ ਫਿਰ ਦੱਸਣਗੇ ਜਾ ਕੇ ਵੀ ਨਾਅਰੇ ਕਿਵੇਂ ਲੱਗਦੇ ਸੀ। ਇਹ ਨਾਅਰਿਆਂ ਤੋਂ ਪਤਾ ਲੱਗ ਜਾਂਦਾ ਵੀ ਬੱਦਲਵਾਈ ਕਿੱਧਰ ਨੂੰ ਜਾ ਰਹੀ ਹੈ। ਇਨਕਲਾਬ! ਬੋਲੇ ਸੋ ਨਿਹਾਲ!
ਦੋ ਤਿੰਨ ਮੰਗਾਂ ਜਿਹੜੀਆਂ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਵਾਲੀ ਸੜਕ ਤੇ ਬਾਬਾ ਜੀਵਨ ਸਿੰਘ ਜੀ ਦੇ ਪਿੰਡ ਵਾਲਾ ਜਿਹੜਾ ਉਹ ਇਹ ਤਾਂ ਮੰਗਣ ਦੀ ਲੋੜ ਨਹੀਂ, ਇਹ ਤਾਂ ਹੱਕ ਪੱਤਰ ਹੈ, ਮੰਗ ਪੱਤਰ 'ਚ ਨਹੀਂ ਲਿਖਿਆ ਹੋਣਾ ਚਾਹੀਦਾ। ਇਹ ਤਾਂ ਅਸੀਂ ਪੁੰਨ ਹੀ ਖੱਟਾਂਗੇ ਇਹ ਕੰਮ ਕਰਕੇ।
ਸਾਡੇ ਪਿੰਡਾਂ ਨੂੰ ਜਿਹੜੇ ਹੜ੍ਹ ਨਾਲ ਖਰਾਬ ਹੋ ਗਏ ਪਿੰਡ, ਕੁਝ ਉਹਨਾਂ ਦੇ ਬੁਨਿਆਦੀ।
ਹਾਂਜੀ, ਜਿੰਨੇ ਵੀ ਤੁਸੀਂ ਕਹੋਗੇ ਹੜ੍ਹਾਂ ਨਾਲ ਜੋ ਪ੍ਰਭਾਵਿਤ ਹੋਇਆ ਇਲਾਕਾ, ਮੈਨੂੰ ਪਤਾ, ਮੈਂ ਆਇਆ ਸੀ ਇੱਥੇ, ਤੇ ਜੋ ਵੀ ਜਿੰਨਾ ਵੀ ਆਪਾਂ ਉਹਨਾਂ ਘਰਾਂ ਨੂੰ, ਉਹਨਾਂ ਪਿੰਡਾਂ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣ ਵਾਸਤੇ ਜੋ ਵੀ ਚਾਹੀਦਾ ਹੋ ਗਿਆ, ਖਜ਼ਾਨਾ ਤੁਹਾਡਾ ਹੈ ਜੀ, ਟੈਕਸ ਦਾ ਪੈਸਾ ਤੁਹਾਡਾ, ਅਸੀਂ ਤੁਹਾਡੇ ਵੱਲ ਹੀ ਖੋਲ ਦੇਣਾ। ਜਿਵੇਂ ਤੁਸੀਂ ਮੇਰੇ ਕੋਲੇ ਆ ਜਾਓ, ਆ ਕੇ ਡਿਟੇਲ ਦੇ ਦਿਓ ਤੇ ਮੋਤਬਰ ਪੰਚਾਇਤਾਂ ਤੋਂ ਲਿਖਾ ਲਓ ਕਿੰਨਾ ਨੁਕਸਾਨ।